ਬੱਚੀਆਂ, ਭੈਣਾਂ ਤੇ ਬੱਚੇ ਜਿਹੜੇ ਅੱਜ ਇੰਨੀ ਗਰਮੀ 'ਚ ਇਸ ਵਕਤ ਇੱਥੇ ਆਏ ਹੋ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਪਰੰਤ ਵੋਟਾਂ ਦਾ ਜਿਹੜਾ ਦੌਰ ਚੱਲ ਰਿਹਾ ਹੈ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਵੋਟਾਂ ਪਹਿਲਾਂ ਵੀ ਪੈਂਦੀਆਂ ਰਹੀਆਂ ਨੇ, ਅੱਗੇ ਵੀ ਪੈਂਦੀਆਂ ਰਹਿਣਗੀਆਂ, ਪਰ ਵੋਟਾਂ ਤੋਂ ਬਾਅਦ ਜੋ ਹੋਣਾ ਚਾਹੀਦਾ ਹੈ, ਉਹ ਨਹੀਂ ਹੁੰਦਾ। ਇਸ ਕਰਕੇ ਸਮਾਜ ਦੇ ਵਿੱਚ ਫਿਰ ਗੱਲਾਂ ਚੱਲਦੀਆਂ ਨੇ ਕਿ ਜੋ ਸੋਚ ਕੇ ਵੋਟਾਂ ਪਾਈਆਂ ਸੀ, ਉਹ ਹੋਇਆ ਨਹੀਂ। ਤਾਂ ਫਿਰ ਆਪਾਂ ਸੋਚਦੇ ਹਾਂ ਕਿ ਅਗਲੀ ਵਾਰ ਕਿਹਨੂੰ ਵੋਟ ਪਾਵਾਂਗੇ। ਆਹ ਗੱਲਾਂ ਕਰਦੇ ਕਰਦੇ ਨੂੰ ਆਪਾਂ ਨੂੰ ਬਹੁਤ ਸਾਲ ਬੀਤੇ ਨੇ, ਪਰ ਮੈਂ ਆਪਣੀ ਸੋਝੀ ਦੇ ਵਿੱਚ ਲਗਭਗ 50 ਸਾਲ ਇਹ ਦੇਖਦਾ ਆ ਰਿਹਾ ਕਿ ਅੱਡ ਅੱਡ ਪਾਰਟੀਆਂ ਆਪਣੇ ਉਮੀਦਵਾਰ ਖੜ੍ਹੇ ਕਰਦੀਆਂ ਨੇ, ਲੋਕਾਂ ਨਾਲ ਵਾਅਦੇ ਕਰਦੀਆਂ ਨੇ, ਪਰ ਹਰ ਵਾਰ ਉਹਨਾਂ ਦੇ ਵਾਅਦੇ ਝੂਠੇ ਨਿਕਲੇ ਨੇ। ਪਰ ਪੰਜਾਬ ਦੇ ਲੋਕਾਂ ਤੋਂ ਇੱਕ ਗਲਤੀ ਜ਼ਰੂਰ ਹੋਈ ਹੈ ਕਿ ਉਹ ਉਹਨਾਂ ਲੋਕਾਂ ਨੂੰ ਹੀ ਬਾਰ-ਬਾਰ ਕਦੇ ਐਮਐਲਏ, ਕਦੇ ਚੀਫ ਮਿਨਿਸਟਰ, ਕਦੇ ਐਮਪੀ ਬਣਾਉਂਦੇ ਰਹੇ। ਹੁਣ ਜੇ ਖੜ੍ਹਿਆ ਕੌਣ ਕੌਣ ਹੈ, ਤੁਹਾਨੂੰ ਵੀ ਪਤਾ ਹੈ, ਮੈਨੂੰ ਵੀ ਪਤਾ ਹੈ ਤੇ ਕਹਿਣ 'ਚ ਕੋਈ ਹਰਜ ਵੀ ਨਹੀਂ ਹੈ। ਜਾਂ ਤਾਂ ਬਾਦਲ ਖੜ੍ਹਦੇ ਨੇ ਜਾਂ ਕਾਂਗਰਸ ਖੜ੍ਹਦੀ ਹੈ, ਉਹਨਾਂ ਦੇ ਪਿੱਛੇ ਹੁੰਦੀ ਹੈ ਬੀਜੇਪੀ, ਤੇ ਇਹ 2 ਕੁ ਸਾਲ ਪਹਿਲਾਂ ਆਪ ਪਾਰਟੀ ਆ ਗਈ ਤੇ ਉਹਨਾਂ ਨੇ ਵੀ ਪੰਜਾਬ ਦੇ ਵਿੱਚ ਅੱਜ ਰਾਜ ਕਰ ਰਹੇ ਨੇ। ਜਿਹੜਾ ਪਛਤਾਵਾ ਅੱਜ ਪੰਜਾਬ ਦੇ ਨੌਜਵਾਨ ਮੁੰਡਿਆਂ ਨੂੰ ਤੇ ਬੱਚੀਆਂ ਨੂੰ ਹੋ ਰਿਹਾ ਹੈ ਕਿ ਜਿਹੜੇ ਉਤਸ਼ਾਹ ਦੇ ਨਾਲ ਉਹਨਾਂ ਨੇ ਆਪ ਨੂੰ ਵੋਟਾਂ ਪਾਈਆਂ ਸੀ, ਉਹ ਵੀ ਪਹਿਲੀਆਂ ਪਾਰਟੀਆਂ ਜਿਵੇਂ ਆਪਣਾ ਬਾਦਲ, ਕਾਂਗਰਸ ਤੇ ਬੀਜੇਪੀ ਹੈ, ਚੌਥੀ ਆਪ ਵੀ ਉਹੋ ਜਿਹੀ ਨਿਕਲੀ ਹੈ। ਹੁਣ ਕੀਤਾ ਕੁਛ ਨਹੀਂ ਜਾ ਸਕਦਾ, ਇਹ ਸਾਰਾ ਪੰਜਾਬ ਮਹਿਸੂਸ ਕਰਦਾ ਹੈ। ਅੱਜ ਤੁਹਾਡੇ ਮੂਹਰੇ ਸਭ ਤੋਂ ਵੱਡਾ ਅਜਗਰ ਜਿਹੜਾ ਤੁਹਾਨੂੰ ਨਿਗਲ ਰਿਹਾ ਹੈ, ਉਹ ਹੈ ਨਸ਼ਾ।
ਤੇ ਜਿਹੜੀ ਆ ਸਰਕਾਰ ਚੱਲ ਰਹੀ ਹੈ ਆਪ ਦੀ, ਆ ਬੱਚਿਆਂ ਨੇ ਵੀਡੀਓ ਦੇਖੀਆਂ ਹੋਣਗੀਆਂ, ਅੱਜ ਵੀ YouTube ਤੇ ਪਈਆਂ ਨੇ, ਫੇਸਬੁੱਕਾਂ ਤੇ ਪਈਆਂ ਨੇ ਕਿ ਆਪ ਦਾ ਆਪਣਾ MLA Kunwar Vijay Pratap Singh, ਆ ਜਿਹੜੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਅੰਮ੍ਰਿਤਸਰ ਸਾਹਿਬ ਤੋਂ ਧਾਲੀਵਾਲ, ਕੁਲਦੀਪ ਸਿੰਘ ਧਾਲੀਵਾਲ ਖੜ੍ਹਾ ਹੈ, ਉਹਦੇ ਸਮਾਗਮ ਦੇ ਵਿੱਚ, ਜਿਵੇਂ ਆਪਾਂ ਹੁਣ ਸਮਾਗਮ ਕਰ ਰਹੇ ਹਾਂ, ਉਹਦੇ ਸਮਾਗਮ 'ਚ ਉਹਨਾਂ ਦਾ ਆਪਣਾ MLA ਬੋਲਦਾ ਹੈ ਕਿ ਸਾਡੀ ਪਾਰਟੀ ਦਾ ਰਾਘਵ ਚੱਢਾ ਅੰਮ੍ਰਿਤਸਰ 'ਚ ਦੋ ਪੁਲਿਸ ਅਫਸਰ ਲਾਏ ਹੋਏ ਨੇ, ਜਿਨ੍ਹਾਂ ਦਾ ਕੰਮ ਦਿਨ ਰਾਤ ਨਸ਼ੇ ਹੀ ਵੇਚਣਾ ਹੈ। ਇਹ ਕੌਣ ਕਹਿੰਦਾ ਹੈ? ਆਪ ਦਾ MLA ਕਹਿੰਦਾ ਹੈ, ਸਟੇਜ ਤੇ ਆ ਕੇ ਕਹਿੰਦਾ ਹੈ, ਜਦੋਂ MP ਦੇ ਚੋਣ ਦਾ ਪ੍ਰਚਾਰ ਹੋ ਰਿਹਾ। ਅਜਿਹਾ ਪਹਿਲਾਂ ਕਦੇ ਨਹੀਂ ਹੋਇਆ। MLA ਦੁਖੀ ਹੁੰਦੇ ਨੇ, ਪਰ ਆਪਣੇ ਅੰਦਰ ਅੰਦਰ ਘਰਾਂ 'ਚ ਬੈਠ ਕੇ ਗੱਲਾਂ ਕਰਦੇ ਨੇ। ਆ ਪਹਿਲੀ ਵਾਰ ਹੋਇਆ ਹੈ ਕਿ ਇੱਕ MLA ਨੇ ਸ਼ਰੇਆਮ ਆ ਕੇ ਕਿਹਾ ਕਿ ਮੇਰੀ ਆਪਣੀ ਪਾਰਟੀ ਦੀ ਸਰਕਾਰ ਜਿਹੜੀ ਹੈ, ਉਹ ਨਸ਼ੇ ਵੇਚ ਰਹੀ ਹੈ। ਤੇ ਅਸੀਂ ਪੰਜਾਬ ਦੇ ਲੋਕ ਸਾਰੇ ਪੰਜਾਬ 'ਚ ਇਹ ਆਸ ਲਾਈ ਬੈਠੇ ਹਾਂ ਕਿ ਆਹ ਲੋਕ ਨਸ਼ਾ ਬੰਦ ਕਰ ਦੇਣਗੇ। ਬਿਕਰਮ ਮਜੀਠੀਆ ਕਿਸੇ ਨੂੰ ਨਹੀਂ ਭੁੱਲਿਆ। ਨਸ਼ੇ ਦਾ, ਚਿੱਟੇ ਦਾ ਸ਼ੁਰੂਆਤ ਜਿਹੜੀ ਪੰਜਾਬ 'ਚ ਕੀਤੀ ਹੈ, ਉਹ ਬਿਕਰਮ ਮਜੀਠੀਆ ਨੇ ਕੀਤੀ ਹੈ। ਆ ਤੁਹਾਡੇ ਪਟਿਆਲੇ 'ਚ ਹੀ ਕੇਸ ਚੱਲਿਆ ਹੈ। ਜਗਦੀਸ਼ ਭੋਲਾ ਜਿਹੜਾ DSP ਸੀ, ਉਹ ਫੜਿਆ ਗਿਆ ਨਸ਼ੇ ਵੇਚਣ 'ਚ। ਜਦੋਂ ਫੜਿਆ ਗਿਆ ਤਾਂ ਤੁਸੀਂ ਆਪਣੀ ਯਾਦ ਥੋੜ੍ਹੀ ਜਿਹੀ ਦੁਹਰਾਓ, ਉਹਨੇ ਕੀ ਕਿਹਾ? ਉਹ ਕਹਿੰਦਾ, ਮੈਂ ਨਸ਼ੇ ਵੇਚਦਾ, ਮੈਂ ਬਹੁਤ ਕਰੋੜਾਂ ਰੁਪਇਆ ਕਮਾਇਆ ਹੈ, ਅੱਜ ਜੇਲ੍ਹ 'ਚ ਬੈਠਾ। ਉਹਨੇ ਤਰੀਕ ਤੇ ਕਿਹਾ, ਪਰ ਮੈਂ ਤਾਂ ਛੋਟਾ ਜਿਹਾ ਕਰਿੰਦਾ, ਸਾਡਾ ਬੌਸ ਤਾਂ ਹੈਗਾ ਨਸ਼ੇ ਵਿਕਾਉਣ ਵਾਲਾ ਬਿਕਰਮ ਸਿੰਘ ਮਜੀਠੀਆ। ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹੂੰਗਾ, ਜਿਹੜੀ ਪਾਰਟੀ 'ਚ ਬਿਕਰਮ ਸਿੰਘ ਮਜੀਠੀਆ ਹੈ, ਤੁਸੀਂ ਉਹਨੂੰ ਰਾਜ ਕਰਵਾਉਂਦੇ ਰਹੇ ਹੋ, ਫਿਰ ਨਸ਼ਾ ਕਿਵੇਂ ਬੰਦ ਹੋਊਗਾ? ਆਪ ਵਾਲਾ ਵੀ ਤੁਹਾਨੂੰ ਦੱਸਦਾ ਕਿ ਆਪ ਦਾ ਆਪਣਾ MLA ਕਹਿ ਰਿਹਾ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ, ਕਿ ਸਾਡੀ ਪਾਰਟੀ ਦਾ ਜਿਹੜਾ ਅੰਮ੍ਰਿਤਸਰ SSP ਤੇ ਦੂਜੇ ਲਾਏ ਹੋਏ ਨੇ, ਉਹ ਖੁਦ ਨਸ਼ਾ ਵੇਚ ਰਹੇ ਨੇ। ਰਹਿ ਗਈ BJP। BJP ਦਾ ਪਹਿਲਾ ਪ੍ਰਧਾਨ ਜਿਹੜਾ ਅੱਜ ਮਰ ਗਿਆ, ਕਮਲ ਸ਼ਰਮਾ, ਫਿਰੋਜ਼ਪੁਰ 'ਚ ਨਸ਼ੇ ਦੇ ਕੇਸ 'ਚ ਫੜਿਆ ਗਿਆ।
ਅਗਲੀ ਆ ਗਈ ਕਾਂਗਰਸ, ਤੇ ਕਾਂਗਰਸ ਜਿੰਨੀ ਵਾਰ ਵੀ ਰਾਜ ਕੀਤਾ ਹੈ, ਅਮਰਿੰਦਰ ਸਿੰਘ ਨੇ ਦੋ ਵਾਰੀ ਚੀਫ ਮਿਨਿਸਟਰੀ ਕੀਤੀ ਹੈ ਪਿਛਲੇ 20-25 ਸਾਲ 'ਚ, ਨਸ਼ਾ ਬਰਕਰਾਰ ਵਿਕਦਾ ਰਿਹਾ ਹੈ। ਹੁਣ ਤੁਹਾਡੀ ਮੇਰੀ ਗੱਲ ਇਹ ਹੈ ਕਿ ਜਿਨ੍ਹਾਂ ਚਾਰ ਪਾਰਟੀਆਂ ਦਾ ਮੈਂ ਨਾਂ ਲੈ ਕੇ ਆਪ ਜੀ ਨਾਲ ਗੱਲ ਕੀਤੀ ਹੈ, ਕਾਂਗਰਸ, ਬਾਦਲ, ਬੀਜੇਪੀ ਤੇ ਆਪ, ਇਹ ਸਾਰਿਆਂ ਦਾ ਕੰਮ ਇੱਕੋ ਜਿਹਾ ਹੈ। ਕੰਮ ਕੀ ਹੈ? ਕਰਪਸ਼ਨ ਕਰੋ ਰੱਜ ਕੇ, ਨਸ਼ੇ ਵੇਚੋ ਰੱਜ ਕੇ, ਪਾਰਟੀਆਂ ਬਦਲੋ ਰੱਜ ਕੇ। ਜਦੋਂ ਈਡੀ ਦੀਆਂ, ਵਿਜੀਲੈਂਸ ਦੀਆਂ ਰੇਡਾਂ ਪੈਣੀਆਂ ਹੋਣ, ਫਿਰ ਪਾਰਟੀ ਬਦਲ ਲਓ। ਪਰ ਲੋਕਾਂ ਦੀ ਗੱਲ ਕਿੱਥੇ ਹੈ? ਕੋਈ ਮਸਲਾ, ਚਾਹੇ ਉਹ ਕਿਸਾਨੀ ਦਾ ਹੋਵੇ, ਵਪਾਰ ਦਾ ਹੋਵੇ, ਕਿਹੜੀ ਵਿਧਾਨ ਸਭਾ ਦੇ ਵਿੱਚ ਇਹਦੇ ਤੇ ਕੋਈ ਬਹਿਸ ਹੋਈ ਹੈ? ਕਦੇ ਨਹੀਂ ਬਹਿਸ ਹੋਈ। ਬੀਜੇਪੀ ਦਾ ਰਾਜ ਅੱਜ ਦਿੱਲੀ 'ਚ ਹੈ, ਕਿਸਾਨ ਸੜਕਾਂ ਤੇ ਬੈਠੇ ਨੇ। ਪਹਿਲਾਂ 1.5 ਸਾਲ ਬੈਠੇ ਰਹੇ ਦਿੱਲੀ, ਆ ਹੁਣ ਸ਼ੰਭੂ ਤੇ ਖਨੌਰੀ ਬੈਠੇ ਨੇ। ਮੰਗ ਕੀ ਹੈ? ਵੀ ਸਾਨੂੰ ਫਸਲਾਂ ਤੇ ਐਮਐਸਪੀ ਦਿਓ। ਐਮਐਸਪੀ ਕੋਈ ਇੰਨੀ ਵੱਡੀ ਗੱਲ ਨਹੀਂ ਜਿੰਨੀ ਲਮਕਾਈ ਹੋਈ ਹੈ। ਜੇ ਐਮਐਸਪੀ ਦੇਣਾ ਚਾਹਣ, ਸਾਰਿਆਂ ਵਿਗਿਆਨੀਆਂ ਨੂੰ ਪਤਾ ਹੈ ਕਿ 1 ਏਕੜ ਕਣਕ ਤੇ ਕਿੰਨਾ ਖਰਚਾ ਹੈ, ਝੋਨੇ ਤੇ ਕਿੰਨਾ ਖਰਚਾ ਹੈ, ਮੱਕੀ ਤੇ ਕਿੰਨਾ ਖਰਚਾ ਹੈ। ਉਹਦੇ ਵਿੱਚ ਪ੍ਰੋਫਿਟ ਜੋੜ ਦਿਓ 10%, ਉਹ ਐਮਐਸਪੀ ਬਣ ਜਾਂਦੀ ਹੈ। ਮੰਨ ਲਓ 1 ਏਕੜ ਤੇ 2000 ਖਰਚਾ ਆ ਗਿਆ, 300 ਰੁਪਈਆ ਉਹਦੇ ਵਿੱਚ ਜੋੜ ਦਿਓ, ਉਹ ਉਹਦੀ ਐਮਐਸਪੀ ਬਣ ਜਾਂਦੀ ਹੈ। ਪਰ ਦੋ ਫਸਲਾਂ ਤੋਂ ਬਿਨਾਂ ਸਾਨੂੰ ਗਰੰਟੀ ਨਹੀਂ ਦਿੱਤੀ ਜਾਂਦੀ, ਸਾਨੂੰ ਕੋਈ ਗਰੰਟੀ ਨਹੀਂ ਦੇ ਰਿਹਾ ਤੇ ਕਿਸਾਨ ਸੜਕਾਂ ਤੇ ਬੈਠਣ ਲਈ ਮਜਬੂਰ ਹੈ। ਕਿਹੜੇ ਪਾਸੇ ਦੀ ਗੱਲ ਕਰੀਏ ਜਿਹੜੇ ਪਾਸੇ 'ਚ ਇਹਨਾਂ ਨੇ ਕੋਈ ਤਰੱਕੀ ਕਰਵਾਈ ਹੋਵੇ ਸਾਡੀ? ਧਰਮ ਦੀ ਗੱਲ ਕਰ ਲਓ, ਬਾਦਲਾਂ ਨੇ ਧਰਮ ਦੇ ਨਾਂ ਤੇ ਵੋਟਾਂ ਲਈਆਂ, ਪਰ ਹਮੇਸ਼ਾ ਧਰਮ ਨੂੰ ਖਤਮ ਕੀਤਾ। ਹੁਣ ਤੁਸੀਂ ਕਹੋਗੇ ਕਿ ਬਾਦਲਾਂ ਨੇ ਧਰਮ ਨੂੰ ਕਿਵੇਂ ਖਤਮ ਕੀਤਾ? ਮੈਂ ਇੱਕ ਦੋ ਉਦਾਹਰਨਾਂ ਦਊਂਗਾ, ਤੁਹਾਨੂੰ ਜ਼ਰੂਰ ਪਤਾ ਲੱਗੂਗਾ ਕਿ ਬਾਦਲ ਅਸਲ ਵਿੱਚ ਸਿੱਖਾਂ ਦੇ ਕਾਤਲ ਨੇ। 1978 ਆਪਣੇ ਮਨ 'ਚ ਯਾਦ ਕਰੋ, ਜਿਹੜੇ ਮੇਰੀ ਉਮਰ ਵਾਲੇ ਨੇ ਉਹਨਾਂ ਨੂੰ ਯਾਦ ਹੈ, ਬਾਕੀ ਤੁਸੀਂ ਛੋਟੇ ਹੋ। 1978 'ਚ ਪੁੱਤਰੋ ਆਹੀ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਸੀ ਪੰਜਾਬ ਦਾ, ਕੱਢ ਕੇ ਗੂਗਲ 'ਚੋਂ ਦੇਖ ਲਿਓ।
ਅੰਮ੍ਰਿਤਸਰ ਸ਼ਹਿਰ 'ਚ 13 ਅਪ੍ਰੈਲ ਵਿਸਾਖੀ ਵਾਲੇ ਦਿਨ 13 ਸਿੱਖਾਂ ਦਾ ਕਤਲ ਹੋ ਜਾਂਦਾ ਹੈ। ਅੰਦਰੋਂ ਗੋਲੀ ਚੱਲਦੀ ਹੈ, 12-13 ਬੰਦੇ ਬਾਹਰ ਸੜਕ ਤੇ ਢੇਰੀ ਨੇ ਤੇ 40 ਬੰਦੇ ਜ਼ਖਮੀ ਉਹ ਹਸਪਤਾਲਾਂ 'ਚ ਕਰਤੇ। ਉਹ ਕਰ ਕੀ ਰਹੇ ਨੇ? ਸਤਨਾਮ ਵਾਹਿਗੁਰੂ ਕਰ ਰਹੇ ਨੇ ਤੇ ਮੰਗ ਕਰ ਰਹੇ ਨੇ ਕਿ ਆਹ ਜਿਹੜੀ ਕਿਤਾਬ ਹੈ ਇਹ ਬੰਦ ਕਰਨੀ ਚਾਹੀਦੀ ਹੈ, ਅਵਤਾਰ ਬਾਣੀ। ਨਾ ਤਾਂ ਬਾਦਲ ਪਹਿਲਾਂ ਉਹਨਾਂ ਦੀ ਗੱਲ ਸੁਣਦਾ ਹੈ ਕਿ ਇਹ ਸਮਾਗਮ ਨਾ ਕਰਾਇਆ ਜਾਵੇ ਤੇ ਨਾ ਬਾਅਦ 'ਚ। ਅੱਜ 47 ਸਾਲ ਹੋ ਗਏ ਇਸ ਗੱਲ ਨੂੰ। ਤੁਸੀਂ ਰਿਕਾਰਡ ਕੱਢ ਕੇ ਦੇਖੋ ਕਿ ਕਿਸੇ ਇੱਕ ਬੰਦੇ ਨੂੰ 1 ਘੰਟੇ ਦੀ ਵੀ ਸਜ਼ਾ ਹੋਈ ਹੈ? ਫਿਰ 13 ਬੰਦਿਆਂ ਨੂੰ ਕੌਣ ਮਾਰ ਗਿਆ? ਉਹ ਬੰਦੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਅਰਦਾਸ ਕਰਕੇ ਤੋਰੇ ਸੀ ਤੇ ਭਾਈ ਫੌਜਾ ਸਿੰਘ ਅਖੰਡ ਕੀਰਤਨੀ ਉਹਨਾਂ ਦੀ ਅਗਵਾਈ ਕਰ ਰਿਹਾ ਸੀ, ਉਹ ਵੀ ਸ਼ਹੀਦ ਹੋ ਗਏ। ਹੁਣ ਬਾਦਲ ਨੂੰ ਕੋਈ ਪੁੱਛੇ, ਜੇ ਤੁਸੀਂ ਸਿੱਖ ਹੋ ਤੁਹਾਡਾ ਅਧਿਕਾਰ ਹੈ ਕਿ ਬਾਦਲ ਸਾਹਿਬ ਚੀਫ ਮਿਨਿਸਟਰ ਤੁਸੀਂ ਹੋ, ਜਿਹੜਾ ਮਰ ਗਿਆ ਹੁਣ, ਚੀਫ ਮਿਨਿਸਟਰ ਤੁਸੀਂ ਹੋ, ਤੇ ਆਹ 13 ਬੰਦੇ ਜਿਨ੍ਹਾਂ ਨੇ ਕਤਲ ਕੀਤੇ ਨੇ ਉਹ ਸਾਰੇ ਬਰੀ ਹੋ ਗਏ, ਫਿਰ ਇਹਨਾਂ ਨੂੰ ਮਾਰ ਕੌਣ ਗਿਆ? ਪਰ ਉਹਨੂੰ ਕਿਸੇ ਨੇ ਪੁੱਛਿਆ ਨਹੀਂ। ਇਸ ਗੱਲ ਤੋਂ ਬਾਅਦ ਵੀ 3 ਵਾਰ ਪੰਜਾਬ ਦਾ ਚੀਫ ਮਿਨਿਸਟਰ ਬਾਦਲ ਬਣਾਇਆ ਪੰਜਾਬ ਨੇ। ਇਹ ਸੋਚਣਾ ਪਊਗਾ ਵੀ ਆਪਾਂ ਕਰਦੇ ਕੀ ਰਹੇ ਹਾਂ। ਅੱਗੇ ਆ ਜਾਓ ਕਾਂਗਰਸ। ਕਾਂਗਰਸ ਬਣੀ ਹੈ ਦਰਬਾਰ ਸਾਹਿਬ ਤੇ ਹਮਲਾ ਕਰਕੇ। ਕਾਂਗਰਸ ਦਾ ਰਿਕਾਰਡ ਕੱਢ ਲਓ, 75 ਸਾਲ 'ਚ ਸਭ ਤੋਂ ਜ਼ਿਆਦਾ ਵੋਟ ਉਹਨੂੰ ਉਦੋਂ ਪਈ ਹੈ ਜਦੋਂ ਉਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ 1984 'ਚ। ਰਿਕਾਰਡ ਕੱਢ ਕੇ ਦੇਖ ਲਿਓ, ਅੱਜ ਤੱਕ ਨਾ ਪਹਿਲਾਂ 19 ਵੋਟ ਪਈ ਸੀ ਨਾ ਬਾਅਦ 'ਚ 19 ਵੋਟ ਪਈ, ਉਦੋਂ ਪਈ ਜਦੋਂ ਦਰਬਾਰ ਸਾਹਿਬ ਢਾਇਆ, ਜਦੋਂ ਸਿੱਖਾਂ ਦਾ ਦਿੱਲੀ 'ਚ ਕਤਲੇਆਮ ਕਰਾਇਆ, ਨਸਲਕੁਸ਼ੀ ਕਰਾਈ, ਉਦੋਂ ਵੋਟ ਜ਼ਿਆਦਾ ਪਈ ਹੈ। ਤੇ ਪੰਜਾਬ ਵਾਲੇ ਵੀ ਬੇਸ਼ੱਕ ਅੱਜ ਮੇਰੀਆਂ ਗੱਲਾਂ ਸੁਣ ਕੇ ਜਿੱਥੇ ਕਿਤੇ ਵੀ ਆ ਵੀਡੀਓ ਜਾਏਗੀ ਨਾ, ਉਹ ਸ਼ਰਮਾਉਣਗੇ ਕਿ ਅਸੀਂ ਬਾਦਲ ਨੂੰ ਵੀ ਚੀਫ ਮਿਨਿਸਟਰ ਬਣਾਉਂਦੇ ਰਹੇ, ਅਸੀਂ ਕਾਂਗਰਸ ਨੂੰ ਵੀ ਚੀਫ ਮਿਨਿਸਟਰ ਬਣਾਉਂਦੇ ਰਹੇ, ਤੇ ਕੰਮ ਉਹਨਾਂ ਦੇ ਕਿਹਾ ਜੇ ਸੀ, ਇਹ ਮੈਂ ਤੁਹਾਨੂੰ ਦੱਸਤੇ। ਨਾ ਫਸਲਾਂ ਦੀ ਗੱਲ ਕੀਤੀ, ਨਾ ਨਸਲਾਂ ਦੀ ਗੱਲ ਕੀਤੀ, ਨਾ ਤੁਹਾਡੀ ਹੋਂਦ ਦੀ ਗੱਲ ਕੀਤੀ। ਦੀਪ ਸਿੱਧੂ ਮੱਥਾ ਮਾਰ ਮਾਰ ਕੇ ਇਸ ਦੁਨੀਆ ਤੋਂ ਚਲਾ ਗਿਆ। 1.5-2 ਸਾਲ ਉਸ ਮੁੰਡੇ ਨੇ ਜਿੰਨਾ ਸਾਨੂੰ ਸਮਝਾਇਆ ਪੰਜਾਬ ਨੂੰ, ਓਨਾ ਕੋਈ ਸਾਰੀ ਉਮਰ 'ਚ ਨਹੀਂ ਸਮਝਾ ਸਕਦਾ। ਅੱਜ ਜਿਹੜਾ ਨੌਜਵਾਨ ਤੁਰਿਆ ਫਿਰਦਾ ਤੇ ਆਪਣੀ ਹੋਂਦ ਦੀ ਗੱਲ ਕਰਦਾ ਹੈ, ਪਾਤਸ਼ਾਹੀ ਦਾਅਵੇ ਦੀ ਗੱਲ ਕਰਦਾ ਹੈ, ਇਹ ਦੀਪ ਦੀ ਦੇਣ ਹੈ। ਉਹੀ ਬਾਦਲ 1978 'ਚ ਸਿੱਖਾਂ ਨੂੰ ਮਾਰ ਰਿਹਾ ਸੀ, ਉਹੀ ਬਾਦਲ 2015 ਚ, 40 ਸਾਲ ਬਾਅਦ ਬਰਗਾੜੀ ਤੇ ਬਹਿਬਲ ਕਲਾਂ ਫਿਰ ਸਿੱਖਾਂ ਨੂੰ ਮਾਰ ਰਿਹਾ ਸੀ। ਉਸ ਤੋਂ ਬਾਅਦ ਜ਼ਰੂਰ ਹੈ ਕਿ ਪੰਜਾਬ ਨੇ ਸਮਝਿਆ ਕਿ 40 ਸਾਲ ਤੋਂ ਅਸੀਂ ਸਮਝ ਨਹੀਂ ਸਕੇ, ਆਹੀ ਤਾਂ ਬੰਦਾ ਸਭ ਕੁਝ ਕਰਾਉਂਦਾ ਸੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਇਹਨੇ ਕਰਾਈ ਹੈ, ਤਾਂ ਹੁਣ ਉਹਨੂੰ ਕੋਈ ਮੂੰਹ ਨਹੀਂ ਲਾਉਂਦਾ। 17 ਚ ਵੀ ਹਾਰਿਆ, 22 ਚ ਵੀ ਹਾਰਿਆ। ਹੁਣ ਆਪਾਂ ਅੱਜ ਦੀ ਗੱਲ ਕਰੀਏ। ਅੱਜ ਮੈਨੂੰ ਪਟਿਆਲੇ ਜ਼ਿਲ੍ਹੇ ਵਿੱਚ ਘੁੰਮਦਿਆਂ ਨੂੰ ਪੂਰੇ ਡੇਢ ਮਹੀਨਾ ਹੋ ਗਿਆ ਤੇ 250 ਤੋਂ ਉੱਪਰ ਮੈਂ ਇਹੋ ਜਿਹੀਆਂ ਮੀਟਿੰਗਾਂ ਕਰ ਚੁੱਕਾ। ਜਿਹੜਾ ਉਤਸ਼ਾਹ ਨੌਜਵਾਨ ਬੱਚਿਆਂ ਨੇ ਇਸ ਵਾਰ ਦਿਖਾਇਆ ਹੈ, ਮੇਰੀ ਆ ਛੇਵੀਂ ਇਲੈਕਸ਼ਨ ਹੈ, ਪਹਿਲੀਆਂ ਪੰਜ ਇਲੈਕਸ਼ਨਾਂ ਦੇ ਵਿੱਚ ਮੈਨੂੰ ਇਹੋ ਜਿਹਾ ਉਤਸ਼ਾਹ ਨਹੀਂ ਮਿਲਿਆ। ਚਾਹੇ ਮੈਂ ਐਸਜੀਪੀਸੀ ਦੀ ਲੜੀ ਹੈ, ਚਾਹੇ ਮੈਂ ਐਮਐਲਏ ਦੀ ਲੜੀ ਹੈ, ਇੱਕ ਵਾਰ ਮੈਂ ਐਮਪੀ ਦੀ ਵੀ ਲੜੀ ਹੈ। ਇਹ ਤਾਂ ਗੁਰੂ ਦੀ ਕਿਰਪਾ ਹੈ। ਜਦੋਂ ਮੈਂ ਨੌਜਵਾਨਾਂ ਨਾਲ ਗੱਲ ਕੀਤੀ ਹੈ ਤਾਂ ਉਹ ਕਹਿੰਦੇ, ਸਾਡੇ ਤੋਂ 2 ਸਾਲ ਪਹਿਲਾਂ ਬਹੁਤ ਵੱਡੀ ਗਲਤੀ ਹੋਈ ਬਾਪੂ ਜੀ। 2 ਸਾਲ ਪਹਿਲਾਂ ਅਸੀਂ ਬਿਨਾਂ ਸੋਚੇ ਸਮਝੇ ਵੋਟਾਂ ਪਾ ਪਾ ਕੇ, ਪਵਾ ਪਵਾ ਕੇ 92 ਐਮਐਲਏ ਬਣਾਤੇ, ਪਰ ਜਦੋਂ ਸਾਲ ਬੀਤਿਆ ਅਸੀਂ ਦੇਖਿਆ ਜਿਹਾ ਜੇ ਪਹਿਲੇ ਉਹ ਤਿੰਨ ਸੀਗੇ, ਉਹੋ ਜਿਹਾ ਹੀ ਉਹ ਚੌਥਾ ਹੋ ਗਿਆ। ਹੁਣ ਅਸੀਂ, ਇਹ ਮੁੰਡਿਆਂ ਨੇ ਮੈਨੂੰ ਕਿਹਾ ਹਰ ਥਾਂ ਤੇ, ਅੱਜ ਅਸੀਂ ਆਪਣੇ ਦਿਮਾਗ 'ਚ ਬੈਠ ਕੇ ਸੋਚਿਆ ਕਿ ਇੱਕ ਧਿਰ ਹੈ ਸਿਰਫ ਜਿਹੜੀ 40 ਸਾਲ ਤੋਂ ਕਦੇ ਕਿਸੇ ਦੇ ਨਾਲ ਸੌਦੇਬਾਜ਼ੀ 'ਚ ਨਹੀਂ ਪਈ, ਤੇ ਉਹ ਧਿਰ ਹੈ ਸਿਮਰਨਜੀਤ ਸਿੰਘ ਮਾਨ ਦੀ। ਅੱਜ ਬੱਚੇ ਸਾਨੂੰ ਕਹਿ ਰਹੇ ਨੇ, ਅੱਜ ਅਸੀਂ ਬਜ਼ੁਰਗੋ, ਕਹਿੰਦੇ ਮੈਨੂੰ, ਬਜ਼ੁਰਗੋ, ਅੱਜ ਅਸੀਂ ਤੁਹਾਡੇ ਵੱਲ ਮੁੜੇ ਹਾਂ, ਹੁਣ ਸਾਨੂੰ ਨਿਰਾਸ਼ ਨਾ ਕਰਿਓ। ਤੇ ਅਸੀਂ ਕਾਹਨੂੰ ਨਿਰਾਸ਼ ਕਰਨਾ ਹੈ? ਅਸੀਂ ਤਾਂ ਜਦੋਂ ਪੰਜਾਬ ਸਾਨੂੰ ਵੋਟਾਂ ਨਹੀਂ ਸੀ ਪਾਉਂਦਾ, ਅਸੀਂ ਤਾਂ ਉਦੋਂ ਹੀ ਪੰਜਾਬ ਦੀ ਖੈਰ ਮੰਗਦੇ ਰਹੇ ਹਾਂ। ਨਾ ਡਰੇ ਹਾਂ, ਨਾ ਝੁਕੇ ਹਾਂ, ਨਾ ਵਿਕੇ ਹਾਂ। ਇਹ ਸਾਡੀ ਪਾਰਟੀ ਦਾ ਰਿਕਾਰਡ ਹੈ, ਸਿਮਰਨਜੀਤ ਸਿੰਘ ਮਾਨ ਦਾ ਰਿਕਾਰਡ ਹੈ। ਉਹ ਨਾ ਕਿਸੇ ਤੋਂ ਡਰਿਆ, ਨਾ ਕਿਸੇ ਦੇ ਅੱਗੇ ਝੁਕਿਆ ਨਜਾਇਜ਼, ਤੇ ਨਾ ਅਸੀਂ ਸਾਰੇ ਘਰੇ ਬੈਠੇ ਹਾਂ, ਤੁਰਦੇ ਰਹੇ ਹਾਂ, ਤੁਰਦੇ ਰਹੇ ਹਾਂ ਵੀ ਸਾਡੇ ਲੋਕ ਅੱਜ ਸਮਝਣਗੇ, ਕੱਲ੍ਹ ਸਮਝਣਗੇ। ਆਖਰ ਉਹ ਦਿਨ ਆਇਆ। ਇਸ ਵਾਰ ਨੌਜਵਾਨਾਂ ਨੇ ਤਹੱਈਆ ਕੀਤਾ ਹੈ ਕਿ ਅਸੀਂ ਆਪਣੀ ਪੂਰੀ ਵਾਹ ਲਾ ਦਿਆਂਗੇ, ਤੁਹਾਨੂੰ 13 ਦੇ 13 ਬੰਦਿਆਂ ਨੂੰ ਪਾਰਲੀਮੈਂਟ 'ਚ ਪਹੁੰਚਾਵਾਂਗੇ।
ਇਹ ਫੈਸਲਾ ਅੱਜ ਪੰਜਾਬ ਦੇ ਨੌਜਵਾਨ ਨੇ ਕੀਤਾ ਹੈ ਤੇ ਸਾਡੀ ਪਾਰਟੀ ਨੇ ਵੀ ਅੱਜ ਪਹਿਲੀ ਵਾਰ 13 ਬੰਦੇ ਖੜੇ ਕੀਤੇ ਨੇ। 13 ਦਾ ਮਤਲਬ ਸਾਰੇ ਪੰਜਾਬ 'ਚ ਬੰਦੇ ਖੜੇ ਕੀਤੇ, ਜਿਨ੍ਹਾਂ 'ਚੋਂ ਮੈਂ ਤਾਂ ਇੱਕ ਹਾਂ, ਇੱਕ ਮਾਨ ਸਾਹਿਬ ਨੇ, ਇੱਕ ਭਾਈ ਅੰਮ੍ਰਿਤਪਾਲ ਸਿੰਘ ਹੈ ਖਡੂਰ ਸਾਹਿਬ ਤੋਂ। ਇਹ ਜ਼ਰੂਰ ਧਿਆਨ ਕਰਿਓ, ਸਿਰਫ ਖਡੂਰ ਸਾਹਿਬ, ਸਿਰਫ ਇੱਕ ਸੀਟ ਤੇ ਸਾਡਾ ਚੋਣ ਨਿਸ਼ਾਨ ਹੈਗਾ ਮਾਈਕ। ਜਿਵੇਂ ਆਹ ਮਾਈਕ ਮੈਂ ਬੋਲ ਰਿਹਾ ਨਾ, ਇਹ ਮਾਈਕ ਹੈ ਸਾਡਾ ਖਡੂਰ ਸਾਹਿਬ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਖੜਾਇਆ ਹੈ। ਬਾਕੀ ਸਾਰੇ ਥਾਵਾਂ ਤੇ ਪੰਜਾਬ 'ਚ ਜਿੱਥੇ ਕਿਤੇ ਤੁਹਾਡਾ ਕੋਈ ਰਿਸ਼ਤੇਦਾਰ, ਭੈਣ ਭਰਾ, ਦੋਸਤ, ਮਿੱਤਰ, ਸੰਬੰਧੀ ਕੋਈ ਵੀ ਰਹਿੰਦਾ ਹੈ, ਜੇ ਤੁਹਾਡੇ ਨਾਲ ਵਿਚਾਰ ਕਰਦਾ ਹੈ ਜਾਂ ਤੁਸੀਂ ਉਹਦੇ ਨਾਲ ਵਿਚਾਰ ਕਰਦੇ ਹੋ, ਇੱਕੋ ਹੀ ਗੱਲ ਕਹੋ ਵੀ ਤੇਰੇ ਇਲਾਕੇ 'ਚ ਜਿਹੜਾ ਬਾਲਟੀ ਵਾਲਾ ਖੜਾ ਹੈ, ਉਹਨੂੰ ਵੋਟ ਪਾ ਦੇ। ਉਹ ਵੋਟ ਸਿਮਰਨਜੀਤ ਸਿੰਘ ਮਾਨ ਨੂੰ ਪੈ ਜਾਣੀ ਹੈ। ਜਿਹੜੀਆਂ ਬਾਕੀ ਪਾਰਟੀਆਂ ਦੀ ਵੋਟ ਹੈ, ਮੇਰੀ ਗੱਲ ਯਾਦ ਰੱਖਿਓ, ਉਹਦੀ ਗੱਲ ਦੂਜੇ ਚੌਥੇ ਦਿਨ ਖਤਮ ਹੋ ਜਾਣੀ ਹੈ, ਕੌਣ ਹਾਰਿਆ, ਕੌਣ ਜਿੱਤਿਆ, ਕਿਹਨੂੰ ਕਿੰਨੀਆਂ ਵੋਟਾਂ ਪਈਆਂ। ਤੁਹਾਡੀ ਵੋਟ ਦੀ ਗੱਲ ਜਿੱਥੇ ਵੀ ਦੁਨੀਆ 'ਚ ਸਿੱਖ ਬੈਠਾ ਹੈ, ਪੰਜਾਬੀ ਬੈਠਾ ਹੈ, ਉੱਥੇ ਚੱਲੂਗੀ ਵੀ ਮਾਨ ਸਾਹਿਬ ਨੂੰ ਇੰਨੀ ਵੋਟ ਪਈ ਹੈ। ਇਹ ਗੱਲ ਚੱਲੂਗੀ, ਚੱਲਦੀ ਰਹੀ ਹੈ। ਹੁਣ ਮੈਂ ਲਾਸਟ ਗੱਲ ਤੁਹਾਨੂੰ ਸਮਝਾਉਣ ਵਾਸਤੇ ਕਹਾਂਗਾ, ਜਿਸ ਸਿਮਰਨਜੀਤ ਸਿੰਘ ਮਾਨ ਨੂੰ ਜਾਣੇ ਜਾਂ ਅਣਜਾਣੇ 'ਚ ਪੰਜਾਬ ਨੇ ਵੋਟਾਂ ਨਹੀਂ ਪਾਈਆਂ, ਉਹ ਫਿਰ ਵੀ ਪੰਜਾਬ ਦੇ ਹੱਕ 'ਚ ਖੜਾ ਰਿਹਾ, ਨਾ ਕੇਵਲ ਇੱਥੇ ਬਲਕਿ ਵਿਦੇਸ਼ਾਂ ਵਿੱਚ ਵੀ। ਅੱਜ ਵਿਦੇਸ਼ਾਂ 'ਚੋਂ ਬੱਚੇ ਜਿਹੜੇ ਤੁਹਾਡੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਰਪ 'ਚ ਗਏ ਨੇ ਬੱਚੇ, ਇੰਗਲੈਂਡ 'ਚ, ਅੱਜ ਉਹ ਆਪਣੇ ਮਾਂ-ਬਾਪ ਨੂੰ, ਆਪਣੇ ਭੈਣ ਭਰਾ ਨੂੰ ਕਹਿੰਦੇ ਨੇ, ਵੋਟ ਸਿਰਫ ਸਿਮਰਨਜੀਤ ਸਿੰਘ ਮਾਨ ਨੂੰ ਪਾਇਓ। ਉਹ ਕਿਉਂ? ਉਹਨਾਂ ਨੂੰ ਬਾਹਰ ਜਾ ਕੇ ਪਤਾ ਲੱਗਿਆ, ਯਾਰ ਸਾਡੇ ਲਈ ਅਸਲੀ ਸੰਘਰਸ਼ ਤਾਂ ਆਹ ਪਾਰਟੀ ਕਰ ਰਹੀ ਹੈ। ਉੱਥੇ ਚਿੱਠੀ ਕਿਹਦੀ ਚੱਲਦੀ ਹੈ? ਚਿੱਠੀ ਚੱਲਦੀ ਹੈ ਸਿਰਫ ਸਿਮਰਨਜੀਤ ਸਿੰਘ ਮਾਨ ਦੀ, 17 ਮੁਲਕਾਂ 'ਚ। ਜਿਹੜੇ ਬੱਚੇ ਇੱਥੋਂ ਮਜਬੂਰ ਹੋ ਕੇ ਰੋਜ਼ੀ ਰੋਟੀ ਵਾਸਤੇ ਨਸ਼ਿਆਂ ਤੋਂ, ਅੱਜ ਹਰੇਕ ਮਾਂ ਸੋਚਦੀ ਹੈ, ਨਾ ਤਾਂ ਨਸ਼ਾ ਹਟਦਾ ਹੈ, ਨਾ ਪੜ੍ਹਾਈ ਦੀ ਕਦਰ ਪੈਂਦੀ ਹੈ, ਬੇਰੁਜ਼ਗਾਰੀ ਹਰ ਰੋਜ਼ ਵੱਧ ਰਹੀ ਹੈ, ਬੱਚੇ ਨਿਰਾਸ਼ ਹੋ ਜਾਂਦੇ ਨੇ, ਫਿਰ ਨਸ਼ੇ 'ਚ ਪੈ ਜਾਂਦੇ ਨੇ। ਇਸ ਤੋਂ ਚੰਗਾ ਹੋਵੇ ਸਾਡਾ ਧੀ ਪੁੱਤ ਬਾਹਰ ਚਲਾ ਜਾਵੇ, ਆਪਣੀ ਜ਼ਿੰਦਗੀ ਬਣਾਵੇ। ਇਹ ਅੱਜ ਮਾਂ-ਬਾਪ ਦੀ ਗੁਹਾਰ ਹੈ, ਮਜਬੂਰੀ ਹੈ। ਪਰ ਬਾਹਰ ਜਾ ਕੇ ਬੱਚੇ ਦੇ ਸਿਰ ਤੇ ਇੱਕ ਤਲਵਾਰ ਲਟਕਦੀ ਹੈ, 40-40 ਲੱਖ ਰੁਪਈਆ ਖਰਚ ਕੇ ਜਿਹੜਾ ਬੱਚਾ ਵਿਦੇਸ਼ਾਂ 'ਚ ਗਿਆ ਆਪਣੀ ਜ਼ਿੰਦਗੀ ਬਣਾਉਣ ਵਾਸਤੇ, ਉਹ ਕਹਿੰਦੇ ਭਾਈ ਜੇ ਤੂੰ ਇੱਥੇ ਪੱਕਾ ਨਾ ਹੋਇਆ ਤੈਨੂੰ ਵਾਪਸ ਕਰ ਦਾਂਗੇ, ਡਿਪੋਰਟ ਕਰ ਦਾਂਗੇ। ਫਿਰ ਉਹ ਬੱਚਾ ਵਕੀਲ ਨਾਲ ਰਾਏ ਕਰਦਾ ਹੈ ਵੀ ਮੈਂ ਕਿਵੇਂ ਕਰਾਂ ਜੀ, ਤਾਂ ਵਕੀਲ ਇੱਕੋ ਹੀ ਗੱਲ ਕਹਿੰਦਾ, ਦੂਜੀ ਗੱਲ ਹੀ ਨਹੀਂ ਚੱਲਦੀ ਸਾਰੇ ਸੰਸਾਰ 'ਚ ਜਿੱਥੇ ਤੁਹਾਡੇ ਮੇਰੇ ਬੱਚੇ ਗਏ ਨੇ। ਉਹ ਕਹਿੰਦੇ ਜੇ ਭਾਈ ਇੱਥੇ ਤੂੰ ਰਹਿਣਾ, ਆਪਣੇ ਮਾਂ-ਬਾਪ ਨੂੰ, ਆਪਣੇ ਭੈਣ ਭਰਾ ਨੂੰ ਪਿੱਛੇ ਕਹਿ ਪੰਜਾਬ 'ਚ ਵੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦਾ ਬੰਦਾ ਲੱਭੋ ਤੇ ਸਾਨੂੰ ਚਿੱਠੀ ਲੈ ਕੇ ਦਿਓ। ਦੇਖੋ, ਇਹ ਸੋਚਣ ਵਾਲੀ ਗੱਲ ਹੈ। ਜਿਹਨੂੰ ਤੁਸੀਂ ਵੋਟ ਨਹੀਂ ਪਾਈ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਮੈਂ ਸਾਰੇ ਪੰਜਾਬ ਨੂੰ ਕਹਿ ਰਿਹਾ, ਜਿਹਨੂੰ ਵੋਟਾਂ ਨਹੀਂ ਪਾਈਆਂ ਉਹ ਤੁਹਾਡੇ ਬਾਰੇ ਕਿੰਨਾ ਸੋਚਦਾ ਹੈ ਕਿ ਉਹਦਾ ਸਿਗਨੇਚਰ 17 ਮੁਲਕਾਂ 'ਚ ਚੱਲਦਾ ਹੈ। ਤਾਂ ਉਹਨੇ, ਕਿਉਂਕਿ ਅਮਰੀਕਾ ਨੂੰ ਸਮਝਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਅਮਰੀਕਾ, ਕੈਨੇਡਾ ਇਹ ਉਹ ਮੁਲਕ ਨੇ ਜਿਹੜੇ ਦੁਨੀਆ ਚਲਾਉਂਦੇ ਨੇ। ਉਹ ਤੁਹਾਡੀ ਚਿੱਠੀ ਮੰਨਦੇ ਨੇ ਯਾਰ, ਉਹ ਬਾਦਲ ਚਿੱਠੀ ਨਹੀਂ ਮੰਨਦੇ, ਉਹ ਅਮਰਿੰਦਰ ਚਿੱਠੀ ਨਹੀਂ ਮੰਨਦੇ, ਉਹ ਆਪਣਾ ਬੀਜੇਪੀ ਚਿੱਠੀ ਨਹੀਂ ਮੰਨਦੇ, ਉਹ ਆਪ ਦੀ ਨਹੀਂ। ਕਰਕੇ ਦੇਖ ਲਓ, ਕਦੇ ਤੁਹਾਡਾ ਮੁੰਡਾ ਆਪ ਤੋਂ ਚਿੱਠੀ ਲੈ ਕੇ ਬਾਹਰ ਪੱਕਾ ਹੋ ਕੇ ਦਿਖਾ ਦੇਵੇ, ਮੈਂ ਮੰਨ ਜੂੰਗਾ। ਸੋ ਇਹ ਸਾਰੀਆਂ ਸੱਚਾਈਆਂ ਜਿਹੜੀਆਂ ਸਾਡੀਆਂ ਅੱਜ ਨਾਲ ਸੰਬੰਧਿਤ ਨੇ, ਸਾਡੇ ਕੱਲ੍ਹ ਨਾਲ ਸੰਬੰਧਿਤ ਨੇ। ਅਸੀਂ ਉਮਰ 'ਚ, ਮੈਂ 62 ਸਾਲ ਦਾ ਹੋ ਗਿਆ, ਸਾਡੀ ਹੁਣ ਪਿਛਲੀ ਉਮਰ ਸ਼ੁਰੂ ਹੋ ਗਈ, ਪਰ ਜਿਹੜੇ ਉਹ ਨੌਜਵਾਨ ਬੱਚੇ ਹੋ ਤੁਸੀਂ, ਹਜੇ ਸਾਰੀ ਜ਼ਿੰਦਗੀ ਜਿਊਣੀ ਹੈ। ਆਪਾਂ ਧੱਕੇ ਨਹੀਂ ਖਾਣੇ, ਆਪਾਂ ਕੋਲ ਸਭ ਕੁਝ ਹੈਗਾ। ਅਸੀਂ ਉਸ ਧਿਰ ਦੇ ਨਾਲ ਜੁੜੀਏ ਜਿਹੜੀ ਧਿਰ 40 ਸਾਲ ਤੋਂ ਤੁਹਾਡੇ ਨਾਲ, ਪੰਜਾਬ ਨਾਲ, ਕੌਮ ਨਾਲ ਪੂਰੀ ਅਡੋਲ ਖੜੀ ਹੈ। ਸੋ ਕਿਰਪਾ ਕਰਕੇ ਇਹ ਸਾਰੀਆਂ ਗੱਲਾਂ ਵਿਚਾਰੋ ਤੇ ਵੋਟ ਪਾਉਣ ਤੋਂ ਪਹਿਲਾਂ ਇਹ ਨਿਰਣਾ ਕਰ ਲਓ ਕਿ ਤੁਹਾਡੀ ਆਪਣੀ ਧਿਰ ਕਿਹੜੀ ਹੈ। ਬਾਕੀ ਧਿਰਾਂ ਦਿੱਲੀ ਦੀਆਂ ਨੇ, ਚਾਹੇ ਕੰਨ ਇਧਰੋਂ ਫੜ ਲਓ, ਚਾਹੇ ਇਧਰੋਂ ਫੜ ਲਓ, ਫੜਿਆ ਕੰਨ ਹੀ ਜਾਣਾ ਹੈ। ਜਿਹੜੀਆਂ ਵੀ ਪਾਰਟੀਆਂ ਨੇ ਉਹ ਚਾਹੇ ਕੁਛ ਲੱਗਦੀਆਂ ਹੋਣ, ਉਹ ਦਿੱਲੀ ਤੋਂ ਚੱਲਦੀਆਂ ਨੇ ਤੇ ਦਿੱਲੀ ਸਾਡੀ ਸਕੀ ਕਦੇ ਨਹੀਂ ਬਣੀ। ਜਦੋਂ ਤੱਕ ਦੀਵਾਰ ਬਣ ਕੇ ਉਹਨਾਂ ਮੂਹਰੇ ਨਹੀਂ ਖੜਦੇ, ਉਹਨਾਂ ਨੇ ਸਾਡੀ ਗੱਲ ਨਹੀਂ ਸੁਣਨੀ। ਤੁਹਾਨੂੰ ਮੌਕਾ ਹੈ ਪੰਜਾਬ ਸਾਰੇ ਨੂੰ, ਅੱਜ ਸਿਮਰਨਜੀਤ ਸਿੰਘ ਮਾਨ, ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਜਿਤਾ ਕੇ, ਬਾਕੀ ਸਾਰੇ ਪੰਜਾਬ ਤੋਂ ਬਾਲਟੀ ਜਿਤਾ ਕੇ 13 ਦੇ 13 ਬੰਦੇ ਉੱਥੇ ਖੜੇ ਕਰਕੇ ਬਿਠਾ ਦਿਓ।
ਤੇ ਜਦੋਂ ਪੰਜਾਬ ਬਾਰੇ ਕੋਈ ਫੈਸਲਾ ਹੋਵੇ, 13 ਦੇ 13 ਖੜ੍ਹ ਜਾ ਕਰਨ ਵੀ ਅਸੀਂ ਨਜਾਇਜ਼ ਫੈਸਲਾ ਨਹੀਂ ਹੋਣ ਦਾਂਗੇ, ਤਾਂ ਜਾ ਕੇ ਸਾਡਾ ਅੱਗਾ ਜਿਹੜਾ ਹੈ ਉਹ ਸੁਧਰਨ ਦੀ ਅਸੀਂ ਲੜਾਈ ਲੜ ਸਕਦੇ ਹਾਂ। ਸਾਨੂੰ ਉਸ ਲੜਾਈ ਦੇ ਯੋਗ ਤੁਸੀਂ ਬਣਾਉਣਾ ਹੈ। ਜੇ ਵੋਟਾਂ ਪਾ ਦੋਗੇ, ਅਸੀਂ ਜਾ ਕੇ ਉਹ ਲੜਾਈ ਦੇ ਵਿੱਚ ਸ਼ਾਮਲ ਹੋ ਜਾਵਾਂਗੇ, ਨਹੀਂ ਤਾਂ ਇੱਥੇ ਤੁਹਾਡੇ ਕੋਲ ਤਾਂ ਹੈ ਹੀ ਆ, ਸੜਕਾਂ ਤੇ ਮੁਜ਼ਾਹਰੇ ਕਰਾਂਗੇ, ਕਰਦੇ ਰਹੇ ਹਾਂ ਜਦ ਤੱਕ ਸਾਹ ਨਹੀਂ ਖਤਮ ਹੁੰਦੇ। ਆਹ ਫੈਸਲਾ ਹੁਣ ਤੁਸੀਂ ਕਰਿਓ ਕਿ ਕੌਣ ਤੁਹਾਡੀ ਵੋਟ ਦਾ ਹੱਕਦਾਰ ਹੈ। ਮੇਰਾ ਚੋਣ ਨਿਸ਼ਾਨ ਬਾਲਟੀ ਹੈ, ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਵੀ ਬਾਲਟੀ ਹੈ, ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਮਾਈਕ ਹੈ, ਬਾਕੀ ਸਾਰਿਆਂ ਦਾ ਬਾਲਟੀ ਹੈ। ਸਾਰੇ ਆਪਣੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ ਕਹਿ ਦਿਓ ਭਾਈ, ਬਾਰ-ਬਾਰ ਉਹੀ ਗੱਲ ਆਊਗੀ। ਸਾਰੇ ਖਿਆਲ ਰੱਖਿਓ। ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੇ ਇੱਥੇ ਸਾਨੂੰ ਬੁਲਾ ਕੇ ਮਾਣ ਬਖਸ਼ਿਆ, ਤੁਹਾਡੇ ਦਰਸ਼ਨ ਕਰਵਾਏ ਨੇ, ਬਲਬੀਰ ਸਿੰਘ ਹੋਣੀ, ਆਪਣਾ ਸ਼ਿੰਦਰ ਸਿੰਘ ਹੋਣੀ, ਸਾਰੇ ਮੇਰੇ ਭਰਾ ਜਿਨ੍ਹਾਂ ਨੇ ਵੀ ਇਹਨਾਂ ਨਾਲ ਉੱਦਮ ਕੀਤਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।